ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ ਮਾਘੀ ਦੇ ਦਿਨ, ਮਾਘ ਦੇ ਮਹੀਨੇ ਦੀ ਅੱਜ ਪਹਿਲੀ ਸੰਗਰਾਂਦ। ਤੇ ਪਹਿਲਾਂ ਤਾਂ ਕਿਸਾਨ ਭਰਾਵਾਂ ਨੂੰ ਮਾਘੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਆਉਣ ਵਾਲਾ ਨਵਾਂ ਸਾਲ ਆਇਆ ਆਪਣੇ ਲਈ ਬਹੁਤ ਬਹੁਤ ਚੰਗਾ ਹੋਵੇ, ਕਿਸਾਨ ਭਰਾਵਾਂ ਲਈ ਫਸਲਵਾੜੀ ਵਧੀਆ ਹੋਵੇ, ਇਹਦੀ ਸ਼ੁਭਕਾਮਨਾ ਕਰਦੇ ਹਾਂ। ਤੇ ਇਸੇ ਦਿਨ ਅੱਜ ਆਪਾਂ ਨਵੇਂ 15 ਦੇ cultivtor ਦੀ 2024 ਮਾਡਲ ਦੀ ਵੀਡੀਓ ਲੈ ਕੇ ਆ ਰਹੇ, ਜੋ ਨਵਾਂ ਬਣਾਇਆ ਆਪਣੇ 2024 ਮਾਡਲ 15 cultivtor folding, ਜਿਹਦੇ ਵਿੱਚ ਆਪਾਂ ਨੇ ਕੀ ਚੇਂਜਿੰਗ ਕਰੇ ਨੇ ਪਿਛਲੇ ਕਲਟੀਵੇਟਰਾਂ, ਪਿਛਲੇ ਪੁਰਾਣੇ ਕਲਟੀਵੇਟਰਾਂ ਨਾਲੋਂ, ਤੇ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਕਿਸਾਨ ਭਰਾਵੋ ਪੂਰੀ ਜਾਣਕਾਰੀ ਦਵਾਂਗੇ। ਤੇ ਜੇ ਵੀਡੀਓ ਸ਼ੁਰੂ ਕਰ ਦਈਏ ਤਾਂ ਆਪਾਂ ਸਭ ਤੋਂ ਪਹਿਲਾਂ ਫਰੇਮ ਦੀ ਗੱਲ ਕਰੀ ਜਾਵੇ, ਇਹਦੇ ਵਿੱਚ ਜਿਹੜਾ ਫਰੇਮ ਯੂਜ਼ ਕੀਤਾ ਗਿਆ ਪਾਈਪ, ਇਹ IS ਮਾਰਕਾ pipe, heavy duty pipe, frame pipe ਹੈ। ਤੇ ਵਿਚਾਲੇ ਫਰੇਮ ਨੂੰ ਇੱਕ ਹੋਰ ਸਪੋਰਟ ਦਿੱਤੀ ਗਈ ਆ, ਦੇਖੋ ਮੁੱਛਾਂ ਲਗਾ ਕੇ। ਤੇ ਬਾਕੀ ਕਿਸਾਨ ਭਰਾਵੋ, ਆਪਣੀ ਕਿਸਾਨਾਂ ਦੀ ਇੱਕ ਸਭ ਤੋਂ ਵੱਡੀ ਸਮੱਸਿਆ ਹੁੰਦੀ ਸੀ ਵੀ ਜੋ ਵੀ ਟਰੈਕਟਰ ਨਾਲ ਜੋੜਨ ਵਾਲੀਆਂ ਪਿੰਨਾਂ ਹੁੰਦੀਆਂ ਨੇ, ਇਹ ਬਹੁਤ ਗਵਾਚ ਜਾਂਦੀਆਂ ਨੇ। ਤਾਂ ਆਪਾਂ ਜਿੰਨੀਆਂ ਵੀ ਇਹਦੇ ਵਿੱਚ ਪਿੰਨਾਂ ਲੱਗੀਆਂ ਨੇ, ਸਾਰਿਆਂ ਨੂੰ ਸੰਗਲੀ ਲਾਈ ਆ। ਇਹ ਬਹੁਤ ਵੱਡੇ ਪਿੰਡਾਂ ਦੇ ਵਿੱਚ ਇਹ ਸਮਾਨ ਮਿਲਦਾ ਨਹੀਂ, ਅਗਰ ਜੇ ਗਵਾਚ ਵੀ ਜਾਂਦਾ ਸਪੈਸ਼ਲ ਸ਼ਹਿਰੋਂ ਆਉਣਾ ਪੈਂਦਾ ਸੀ ਕਿਸਾਨ ਭਰਾ ਨੂੰ ਖਰੀਦਣ ਲਈ ਸਪੇਅਰ ਪਾਰਟ ਵਾਲੀ ਦੁਕਾਨ ਤੋਂ। ਤਾਂ ਆਪਣੇ ਕੋਈ ਚੀਜ਼ ਆਪਣੀ cultivtor ਦੀ ਗਵਾਚੂਗੀ ਨਹੀਂ। ਇਹ ਆਪਣੀ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਮੁੱਖ ਰੱਖਦੇ ਇਹ ਚੀਜ਼ ਕੀਤੀ ਗਈ ਹੈ। ਤੇ ਕਿਸਾਨ ਭਰਾਵੋ, ਦੂਸਰੀ ਇਹਦੇ ਵਿੱਚ ਜੇ ਫੋਲਡਿੰਗ ਸਿਸਟਮ ਦੀ ਗੱਲ ਕਰੀ ਜਾਵੇ, ਆਖੇ 11 ਤੋਂ 15 ਹੋ ਗਏ cultivtor, ਇਹਦੇ ਵਿੱਚ ਜਿਹੜੇ ਆਹ ਬੁਸ਼ ਲਗਾਏ ਗਏ ਨੇ, ਸਟੀਲੀ ਬੁਸ਼ ਨੇ, ਸਟੀਲੀ ਬੁਸ਼ ਨੇ। ਤੇ ਇਹ ਬੁਸ਼ਾਂ ਨੂੰ ਅੰਦਰ ਪਿੰਨ ਦੇ ਵਿੱਚ ਦੀ ਗਰੀਸ ਹੁੰਦੀ ਹੈ, ਉਰੇ ਨਿੱਪਲ ਲੱਗੂਗਾ ਗਰੀਸ ਵਾਲਾ, ਜਿਵੇਂ ਆਮ ਆਪਣੇ ਜੁੱਤੀ ਬੈਰਿੰਗਾਂ ਦੇ ਵਿੱਚ ਹੁੰਦਾ, ਰਿਪਰ ਕਮੈਨਾਂ ਦੇ। ਉਹ ਇਹ ਟਰੱਕ ਦੀ ਕਮਾਣੀ ਦੀਆਂ ਪਿੰਨਾਂ ਨੇ, ਜਿਹੜੀ JCB 'ਚ ਵੀ ਵਰਤੀ ਜਾਂਦੇ ਨੇ, ਟਰੱਕ 'ਚ ਵੀ ਵਰਤੀ ਜਾਂਦੀਆਂ ਨੇ ਸਪੈਸ਼ਲ। ਤੇ ਕਿਸਾਨ ਭਰਾਵੋ, ਇਹਦੀ ਜੇ ਟਾਇਨ ਦੀ ਗੱਲ ਕਰੀ ਜਾਵੇ, ਆਹ ਜਿਹੜੀ ਟਾਇਨ ਆ, ਇਹ 2.5 ਇੰਚੀ ਟਾਇਨ ਆ, 22 mm ਮੋਟੀ, ਦੋਨੋਂ ਸੀ ਟਾਈਪ ਨੇ। ਆਮ ਕਲਟੀਵੇਟਰਾਂ ਦੇ ਵਿੱਚ ਕੀ ਹੁੰਦਾ ਕਿ ਅਗਲੀ ਟਾਇਨ ਸਿੱਧੀ ਹੁੰਦੀ ਆ, ਮਗਰਲੀ ਸੀ ਟਾਈਪ। ਆਪਣੀ ਦੋਨੋਂ ਸੀ ਟਾਈਪ ਨੇ ਤੇ ਵਧੀਆ ਬੋਰਨ ਸਟੀਲ ਦੇ ਫਾਲੇ ਨੇ। ਇਹ cultivtor ਤੇ ਆਪਾਂ ਨੇ ਰੰਗ ਨਹੀਂ ਕੀਤਾ ਹਜੇ, ਇਸ ਲਈ ਦਿਖਾਉਣ ਵਾਸਤੇ, ਆਪਣੇ ਕੁਆਲਿਟੀ ਦਿਖਾਉਣ ਵਾਸਤੇ ਪ੍ਰਾਇਮਰੀ ਕਰਿਆ। ਤੇ ਇੱਕ ਨਾਲ ਇੱਧਰ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਧਰ ਇੱਕ ਨਾਲ ਬਿਨਾਂ ਕਲਰ ਤੋਂ ਵੀ, ਪ੍ਰਾਈਮਰ ਤੋਂ ਵੀ ਪਈ ਆ। ਤੇ ਬਾਕੀ ਕਿਸਾਨ ਭਰਾਵੋ, ਤੇ ਇਹਦੀ ਜੇ ਆਹ ਟੌਪ ਲਿੰਕਾਂ ਦੀ ਗੱਲ ਕਰੀ ਜਾਵੇ, ਇਹਨੂੰ ਪੰਜ ਲਿੰਕ ਵਾਲੇ ਆਪਾਂ ਨੇ ਟੌਪ ਲਿੰਕ ਲਾਈ ਆ। 1, 2, 3, 4, 5, ਪੰਜ ਸਪੋਰਟਾਂ ਦਿੱਤੀਆਂ ਨੇ ਫਰੇਮ ਨੂੰ, ਵੀ ਤਾਂ ਜੋ ਜਿੰਨਾ ਮਰਜ਼ੀ ਕੋਈ ਵੱਡਾ ਹੈਵੀ ਟਰੈਕਟਰ ਹੁੰਦਾ 4x4, ਜ਼ੋਰ ਲੱਗ ਜੇ, ਕੋਈ ਟੁੱਟ ਭੱਜ ਨਹੀਂ ਹੋਣੀ, ਕੋਈ ਕੁਛ ਨਹੀਂ, ਮਤਲਬ ਕੋਈ ਨੁਕਸਾਨ ਹੋਣਾ, ਵੀ ਕਿਸਾਨ ਨੂੰ ਪੂਰੀ ਮਜ਼ਬੂਤੀ ਬਣਾ ਕੇ ਰੱਖੂਗਾ ਕਿਸਾਨ ਦੇ ਟਰੈਕਟਰ ਦੇ ਨਾਲ ਆਪਦੇ ਪੂਰੇ cultivtor ਦੀ ਇਹ। ਤੇ ਬਾਕੀ ਕਿਸਾਨ ਭਰਾਵੋ, ਇਹਦੇ ਵਿੱਚ ਤਕਰੀਬਨ ਨਾਰਮਲ ਇਹ 15 ਦੇ cultivtor ਨੇ। ਜੇ ਕੋਈ ਕਿਸਾਨ ਭਰਾ ਇਦੋਂ ਹੈਵੀ ਜਾਂ ਇਦੋਂ ਲਾਈਟ ਬਣਵਾਉਣਾ ਚਾਹੁੰਦਾ, ਸਕਰੀਨ ਦੇ ਆਪਣੇ ਨੰਬਰ ਚੱਲ ਰਹੇ ਨੇ, ਇਹਨਾਂ ਨੰਬਰਾਂ ਦੇ ਕੰਟੈਕਟ ਕਰਕੇ ਆਪਣੇ ਤੋਂ ਬਣਵਾ ਸਕਦਾ ਕਿ ਜਿੱਦਾਂ ਦੇ ਵੀ ਆਪਦੇ ਮੁਤਾਬਕ ਬਣਵਾਉਣਾ ਚਾਹੁੰਦਾ। ਤੇ ਹੋਰ ਕਿਸਾਨ ਭਰਾਵੋ, ਤੇ ਅਗਰ ਤੁਹਾਨੂੰ ਕੋਈ ਵੀ ਹੋਰ ਕੋਈ ਤੁਸੀਂ ਇਹ 'ਚ ਅਪਡੇਟ ਕਰਵਾਉਣਾ ਚਾਹੁੰਦੇ, ਆਪਾਂ ਉਹ ਵੀ ਤੁਹਾਡੇ ਕਹਿਣ ਮੁਤਾਬਕ ਉੱਦਾਂ ਕਰਨ ਨੂੰ ਤਿਆਰ ਆ। ਤੇ ਆਪਣੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ। ਅਗਰ ਸਾਡੇ 'ਚ ਕੋਈ ਘਾਟ ਵਾਧ ਲੱਗਦੀ, ਉਹ ਵੀ ਜ਼ਰੂਰ ਸਾਨੂੰ ਦੱਸਿਓ, ਅਸੀਂ ਉਵੇਂ ਤੁਹਾਡੇ ਕਹਿਣ ਤੋਂ ਉਵੇਂ ਅਸੀਂ ਨਵਾਂ ਅਪਡੇਟ ਕਰਾਂਗੇ ਸਾਡੇ ਮਸ਼ੀਨਰੀ ਦੇ ਵਿੱਚ। ਤੇ ਇੱਕ ਕਿਸਾਨ ਭਰਾਵੋ, ਆਮ ਆਪਣੇ ਦੇਖਦੇ ਹੁੰਦੇ ਵੀ cultivtor ਦੇ ਵਿੱਚ ਜਿਹੜੀ ਵੱਟ ਵਾਲੀ ਟੈਨ ਹੁੰਦੀ ਆ, ਫਸ ਕੇ ਬਹੁਤ ਟੁੱਟਦੀ ਆ ਜਾਂ ਮੁੱਸ ਮੱਸ ਜਾਂਦੀ ਆ। ਆਪਾਂ ਨੇ ਇਹਦੇ ਵਿੱਚ ਜਿਹੜੀ 15ਵੀਂ ਟੈਨ ਆ ਵੱਟ ਵਾਲੀ, ਇਹ ਆਪਾਂ ਨੇ ਪਤਲਾ ਬੋਲਟ ਲਾ ਕੇ ਬੋਲਟਾਂ ਦੇ ਵਿੱਚ ਕਰਦੀ, ਜੇ ਫਸੂਗੀ ਤਾਂ ਨਟ ਤੋੜ ਕੇ ਘੁੰਮ ਜੂਗੀ, ਉੱਪਰ ਹੀ ਆ ਜੂਗੀ। ਮਤਲਬ ਕਿ ਕੋਈ ਆਪਦਾ ਨੁਕਸਾਨ, ਸਿਰਫ ਇੱਕ 5 ਰੁਪਏ ਦਾ ਕਾਬਲਾ ਤੋੜੂਗੀ, ਉਹ ਤੁਹਾਨੂੰ ਪਾਉਣਾ ਪਊਗਾ, ਟੂਲ ਦੇ ਵਿੱਚ ਰੱਖਣਾ ਪਊਗਾ। ਤੇ ਇਹ cultivtor ਕਿੱਦਾਂ ਦਾ ਲੱਗਿਆ, ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹੋਰ ਵੀ ਕੋਈ ਆਪਣੀ ਰਾਏ ਹੋਏ ਜ਼ਰੂਰ ਸਾਨੂੰ ਦੱਸਿਓ ਜੀ। ਧੰਨਵਾਦ।